ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਗਿਆਰਾਂ ਨਗ ਲੈ ਕੇ ਆਏ ਤੇ ਗਿਆਰਾਂ 'ਚ ਗਿਆਰਾਂ ਤੋਹਫੇ ਹੀ ਆ, ਜਰਸੀ ਤੇ ਐਚ ਐਫ ਦੇ ਨਗੀਨੇ ਹੀ ਆ। ਛੋਟੀ ਉਮਰ ਤੋਂ ਸਟਾਰਟ ਹੋ ਜਾਂਦੇ ਆ ਜੀ। ਬਾਕੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਵੀਰੇ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸੰਦੀਪ ਸਿੰਘ, ਪਿੰਡ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
ਮੋਬਾਈਲ ਚੁਰਾਸੀ ਤਿੰਨ ਚੁਹੱਤਰ ਅਠਾਹਠ ਇਕਵੰਜਾ।
ਠੀਕ ਆ, ਅੱਜ ਫਿਰ ਆਫਰ ਹੀ ਲਾਉਣੇ ਆ ਵੀ ਕਣਕ ਦਾ ਨਿਬੇੜਤਾ ਹੋ ਗਿਆ ਵੇਲੇ।
ਹਾਂ, ਆਫਰ ਹੀ ਆਫਰ ਹੀ। ਹਾਂ ਹਾਂ, ਇਹ ਨਿਬੜ ਗਿਆ ਨਿਬੜ ਗਿਆ। ਤੂੜੀ ਤਾਂ ਦੋ ਦੋ ਦਿਨ ਥੋੜੀ ਜਿਹੀ ਇੱਕ ਡੈਕ ਤੇ ਬਰਾੜ ਸਾਹਿਬ ਇਉਂ ਹੋ ਜਾਂਦੀ ਜਗ੍ਹਾ ਹੀ ਡੈਕ ਸੀ, ਫਿਰ ਮੱਝਾਂ ਬਾਹਰ ਵਜੇ, ਫਿਰ ਹੁਣ ਆਹ ਬਣਾਇਆ ਜਗ੍ਹਾ ਇੰਨੀ ਯਾਰ। ਫੋਨ ਫਾਨ ਆਉਂਦੇ ਜਿਹੜੇ ਬੰਦੇ ਹੁਣ ਗਾਹਕ ਆਪਣਾ ਲੈਣੀ ਤਾਂ ਅਗਲੇ ਨੇ ਪੈਸੇ ਨਾਲ ਚੀਜ਼ ਹੁੰਦੀ ਮਾਨ।
ਠੀਕ ਹੈ ਵੀਰੇ, ਕਾਫੀ ਸਮਾਂ ਹੋ ਗਿਆ ਆਪਾਂ ਵੀਡੀਓ ਨਹੀਂ ਅਪਲੋਡ ਕੀਤੀ ਸੀ ਕਿਉਂਕਿ ਬਾਈ ਸੀਗਾ ਬਿਜੀ। ਇਧਰੋਂ ਸ਼ੁਰੂ ਕਰਦੇ ਆ ਵੀਰੇ, ਸਟਾਰਟਿੰਗ ਤੋਂ ਜੋੜੇ ਜੋੜੇ ਦਾ ਕਰ ਦਈਏ ਫਿਰ।
ਹਾਂਜੀ, ਆਜੋ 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 ਵੀਰੇ। ਹਾਂ, ਜੋੜੇ ਜੋੜੇ ਦਾ ਵੀਰੇ, ਨਿੱਕੇ ਨਿੱਕੇ ਛੋਟੇ ਛੋਟੇ ਮੁੱਲ ਹੀ ਕਰਨੇ ਆ।
ਠੀਕ ਆ, ਛੋਟੇ ਛੋਟੇ ਆ। ਆ ਪਹਿਲੇ ਜੋੜੇ ਦੀ ਉਮਰ ਕਿੰਨੀ ਆ?
ਹਾਂਜੀ, ਛੋਟੇ ਛੋਟੇ। ਇਹ ਵੀਰੇ ਜੋੜੇ ਬੱਚੇ ਹੈਗੇ ਢਾਈ ਢਾਈ ਮਹੀਨੇ ਦੇ। ਹਾਂ, ਛੋਟੇ ਬੱਚੇ ਇਹ ਤਾਂ ਲਿਆਂਦੇ ਵੀਰੇ, ਮੈਂ ਨਾ ਬੱਚੇ ਛੋਟੇ ਪਾਏ ਸੀਗੇ, ਬਹੁਤ ਡਿਮਾਂਡ ਸੀ।
ਛੋਟੇ ਬੱਚੇ ਦੁੱਧੋਂ ਹੀ ਹਟੇ ਆ ਫਿਰ ਤਾਂ।
ਹੁਣ ਗਾਹਕ ਸੌ ਆ, ਬੱਚਾ ਇੱਕ ਸੀ ਉਹ। ਔਰ ਜਰਸੀ ਦੇ ਬੱਚੇ ਮੰਗੇ ਜੀ ਬੰਦਿਆਂ ਨੇ, ਅਸੀਂ ਆਪ ਤਿਆਰ ਕਰਨ ਨੂੰ ਬੱਚੇ ਲੈਣੇ ਤੇ ਤਿਆਰ ਵੀਰੇ ਅਗਲੇ ਨੇ ਆਪ ਤਾਂ ਭਾਅ ਵੀ ਚਾਹੀਦਾ।
ਠੀਕ ਆ, ਠੀਕ ਹੈ ਜੀ। ਭਾ ਬਜਟ ਦਾ ਹੁੰਦਾ ਅਗਲੇ ਦਾ, ਕਿਸੇ ਦਾ ਬਜਟ ਥੋੜਾ ਹੁੰਦਾ।
ਠੀਕ ਆ ਇਹ। ਹਾਂਜੀ ਵੀਰੇ, ਆ ਦੇਖੋ ਬਰੀਡ, ਹਾਂ ਆਪਾਂ ਆ ਦੇਖੋ ਕੁਆਲਿਟੀ ਦੇਖੋ ਬੱਚੇ ਦੀ, ਕੰਨ ਦੇਖੋ, ਆ ਦੇਖੋ ਬੱਚੇ ਦੀ ਕੁਆਲਿਟੀ ਲਓ।
ਲਓ ਜੀ, ਕੁਆਲਿਟੀ ਵੇਖੋ। ਸਹੀ ਗੱਲ ਹੈ ਜੀ।
ਠੀਕ ਹੈ ਜੀ।
ਇੱਧਰ ਵੀ ਕਰ ਲਓ ਚੈੱਕ।
ਆ ਦੇਖੋ ਝੋਲੀ ਦਿਖਾਓ ਮੜੀ।
ਠੀਕ ਹੈ ਵੀਰੇ, ਫੂਡ ਸ਼ੰਕ ਦੀ ਗਾਰੰਟੀ ਹੈ।
ਨਾ ਜੀ ਨਾ, ਚਾਰ ਚਾਰ ਥਣ, ਜਿਹੜੀ ਚੀਜ਼ ਨੂੰ ਦੱਸ ਕੇ ਦੇਵਾਂਗੇ ਬੱਚੇ ਨੇ ਪਾਲਣੀ ਆ ਵੀਰੇ।
ਠੀਕ ਹੈ ਵੀਰੇ,
ਆਪਾਂ ਤਾਂ ਅੱਜ ਛੋਟੇ ਜਿਹੇ ਭਾਣ ਦੇਣੀ, ਅਗਲੇ ਦੇ ਫੀਡ ਦੇਣਾ ਪਾਉਣਾ ਹਨਾ, ਗਲਤ ਕੰਮ ਨਹੀਂ ਕਰਨਾ।
ਠੀਕ ਹੈ ਵੀਰੇ, ਸਹੀ ਗੱਲ ਹੈ ਜੀ।
ਮੇਰੀ ਇੱਕ ਬੱਚੀ ਗਲਤ ਆਈ ਸੀ ਇੱਥੇ ਇੱਕ ਵੀਡੀਓ 'ਚ ਪਿਛਲੀ, ਉਹ ਬਾਈ ਵੇਖਿਆ ਨਹੀਂ ਗਿਆ, ਉਹਦੇ ਤਿੰਨ ਥਣ ਸੀ।
ਹਾਂਜੀ, ਅੱਛਾ,
ਠੀਕ ਆ, ਜਿਹਨੂੰ ਲੈਤੀ ਸੀ ਆਪਾਂ ਉਹਨੂੰ ਬੱਚੀ ਮੋੜਤੀ, ਮੈਂ ਬਾਈ ਇੱਕ ਚੀਜ਼ ਲੈ ਜਾ। ਮੇਰੇ ਘਰੇ ਬੰਦੇ ਆਏ ਚੱਲ ਉਹ ਦੇਖ ਲਓ, ਮੈਂ ਦੇਖਿਆ ਉਹਦੇ ਥਣ ਤਿੰਨ ਬੱਚੀ।
ਠੀਕ ਹੈ,
ਹਾਂ ਬਰਾੜਾ, ਆਪਾਂ ਝੂਠ ਆਪਾਂ ਬੱਚੀ ਮੋੜਤੀ, ਮੈਂ ਬੱਚੀ ਲੈ ਜਾ।
ਆਪਾਂ ਵੀ ਨੀ ਚੈੱਕ ਕੀਤਾ। ਠੀਕ ਹੈ ਜੀ।
ਠੀਕ ਆ ਬਾਈ, ਅੱਜ ਦੇਖਾ ਆਪਾਂ ਬੱਚਾ ਦਿੰਨੇ ਆ। ਠੀਕ ਆ, ਅੱਜ ਉਹਨੇ ਅਗਲੇ ਨੇ ਲਿਜਾ ਕੇ ਪਾਲਣਾ ਸ਼ੁਰੂ ਕਰਨਾ।
ਹਾਂਜੀ
ਦੇਖ ਵੀਰੇ ਕਿੰਨੀ ਫੀਡ ਪਾਉਣੀ ਆ, ਸੇਵਾ ਕਰਨੀ ਆਪਾਂ ਗਲਤ ਨਹੀਂ ਕਹਿੰਦੇ।
ਹਾਂਜੀ, ਸੇਵਾ ਕਰ ਰਹੇ।
ਆਪਾਂ ਅੱਜ ਛੋਟੇ ਜਿਹੇ ਭਾਣਾ ਦੇਣਾ ਵਾ, ਇੱਕ ਫੀਡ ਦੀ ਬੋਰੀ ਦੇ ਭਾਅ ਦੇ ਦੇਣੇ ਆ, ਤੇ ਆਹ ਫੀਡ ਦੀ ਬੋਰੀ ਦੇ ਭਾਅ ਦੇ ਦੇਣੇ ਆ।
ਹਾਂਜੀ, ਫੀਡ ਦੀ ਬੋਰੀ ਤੇ ਭਾਜੀ। ਠੀਕ ਹੈ ਜੀ।
ਹਾਂ, ਤੇ ਇਹ ਆਪਾਂ ਵੀਰੇ ਜੋੜਾ ਨਾ ਬੱਚਿਆਂ ਦਾ ਦੋਨਾਂ ਦਾ ਪਚਵੰਜਾ ਸੌ ਰੁਪਏ ਦੇ ਦੇਣਾ ਆਫਰ ਹੀ ਆ ਵੀਰੇ।
ਹਾਂ, ਆਫਰ ਹੀ ਆ,
ਯਕੀਨ ਕਰੀ, ਮੰਨ ਲਾ ਵੀ ਆਪਾਂ ਇਹ ਨਹੀਂ ਕਹਿੰਦੇ ਕਿ ਚਲੋ ਸਾਰੇ ਪਚਵੰਜਾ ਸੌ ਰੁਪਏ ਜਿੰਨੀ ਬਰੀਡ ਦੇ ਬੱਚੇ ਨਹੀਂ ਮਿਲਦੇ।
ਕਮਾਈ ਇਹ ਚ ਫਿਰ
ਕਮਾਈ ਵੀਰੇ ਤੇ ਹਜ਼ਾਰ ਤੋਂ ਬਾਰਾਂ ਸੌ ਰੁਪਏ ਜੋੜੇ ਦਾ। ਝੂਠ ਮਾਰ ਲੈਣਾ ਵਾ ਕਹਿ ਕੇ ਲੈਣਾ, ਉਹ ਚ ਕਿਹੜੀ ਗੱਲ।
ਕਹਿ ਕੇ ਲੈ ਲੈ
ਹਾਂ, ਆਪਣੇ ਤੋਂ ਭਾਵੇਂ ਤੈਨੂੰ ਅੱਗੇ ਵੀ ਕਹਿਣਾ ਹਜ਼ਾਰ ਹਜ਼ਾਰ ਦੇ ਦੋ, ਕੋਈ ਸਾਰੀਆਂ ਲੈ ਜਾ ਵਾਧੂ ਹੈ ਯਾਰ ਬਾਈ।
ਹਜ਼ਾਰ ਦੇ ਕੋਠੇ ਜੇ ਸਾਰੀਆਂ ਲੈ ਜੇ ਹੈ।
ਪੰਜ ਸੌ ਰੁਪਈਆ ਦਿਹਾੜੀ ਦਿੰਦਾ ਮਿਸਤਰੀ ਨੇ, ਠੀਕ ਹੈ, ਸਾਰੀ ਇੱਟਾਂ ਚੜਾਉਣ ਲਈ ਰੱਖਦਾ ਬੰਦਾ। ਆਹ ਚੀਜ਼ ਤੇ ਬੰਦਾ ਰੱਖੇ ਬਾਕਸ, ਕਦੇ ਨਹੀਂ ਬੰਦਾ ਟੁੱਟਦਾ ਜੀ। ਹਾਂ, ਆਹ ਦੇਖੋ ਇੱਕ ਮਿੰਟ, ਆਹ ਦੇਖੀ ਵੀਰੇ ਕੁਆਲਿਟੀ ਦੇਖ, ਇਹ ਜਦੋਂ ਆਪਣੀ ਗਾਂ ਬੱਚੀ ਦਿੰਦੀ ਆ, ਸੁੱਖਾਂ ਸੁੱਖਾਂ ਬੱਚੀ ਲੈਂਦਾ।
ਸਹੀ ਗੱਲ ਹੈ ਜੀ। ਬਾਕੀ ਲਓ ਜੀ,
ਆਹ ਹੁਣ ਬੱਚੇ ਤਿਆਰ ਦੇ ਤਿਆਰ, ਠੀਕ ਆ, ਫੀਡ ਸ਼ੁਰੂ ਕਰਦੇ ਜਾ ਕੇ ਤੇ ਦਿਨਾਂ 'ਚ ਹੀ ਨਿਕਲ ਜਾਂਦੇ।
ਸਹੀ ਗੱਲ ਆ ਜੀ। ਠੀਕ ਹੈ ਵੀਰੇ। ਪਚਵੰਜਾ ਸੌ ਦਾ ਮੇਲਾ ਹੀ ਆ।
ਪਰ ਮੈਂ ਇੰਨੀ ਗੱਲ ਕਹਿਣਾ, ਜਿੰਨੇ ਆਪਣੇ ਕੋਲ ਬੱਚੇ ਖੜੇ ਆ, ਕੋਈ ਬਰੀਡ ਵੱਲੋਂ, ਕੋਈ ਅੰਗ ਪੈਰ ਵੱਲੋਂ, ਕੋਈ ਨੁਕਸ ਦਾ ਬੱਚਾ ਨਹੀਂ ਹੋਊਗਾ ਵੀ ਨੁਕਸ ਹੋਊਗਾ ਇਹਦੇ ਲੰਗ ਦਾ, ਨਾ ਨਾ।
ਹਾਂ ਹੂੰ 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 ਜਾਣੀ ਲੰਗ ਦਾ, ਖੋਟ ਦਾ, ਸਾਰੇ ਕਾ ਦੀ ਗਾਰੰਟੀ ਆ।
ਇਹਦੇ 'ਚ ਇਹ ਹੋਊਗਾ ਵੀ ਮੰਨ ਲਓ ਜੇ ਕਿਸੇ ਦੀ ਪਾਲਦਾ ਨਾ, ਉਹ ਬੇਅਰਥ ਨਹੀਂ ਜਾਂਦੇ ਪਾਲਾ ਖਾਵੇ ਵੀ ਆਇਆ ਯਾਰ ਮੈਂ ਲਾਇਆ ਸੀ ਪੈਸੇ ਦੀ ਆ ਚੀਜ਼ ਬਣੂਗੀ ਕੋਈ।
ਠੀਕ ਹੈ ਜੀ।
ਪਰ ਜੇ ਹੁਣ ਬੱਚੀ ਦਾ ਮੇਰੇ ਅੱਗੇ ਵੀ ਕਹਿੰਦਾ ਢਾਈ ਢਾਈ ਲੱਖ ਦੀ ਪਈ, ਠੀਕ ਹੈ।
ਬੱਚੇ ਦਾ ਜਿੰਨੇ ਜਿਹੋ ਜਿਹਾ ਵੱਜਦਾ,
ਫਿਰ ਜਿੰਨਾ ਕਿ ਜੀ ਚੀਜ਼ ਦੇਵਾਂਗੇ ਨਾ ਆਪਾਂ, ਉਹਦੇ 'ਚ ਬਹੁਤ ਵਧੀਆ ਵੱਛੀਆਂ ਭਾਅ ਦੇ ਸਭ।
ਜਿੰਨਾ ਕੁ ਭਾਅ ਉਹਦੇ ਚ ਸਾਫ ਸੁਥਰਾ ਚੀਜ਼ ਆ।
ਹਾਂ ਬਹੁਤ ਆ ਵੀਰੇ। ਹੁਣ ਦੋਨੇ ਬੱਚੇ ਪਚਵੰਜਾ ਸੌ ਰੁਪਏ 'ਚ ਯਾਰ, ਦੇਖੋ ਕੁਆਲਿਟੀ ਕਿੰਨੀ ਬੱਚਿਆਂ ਦੀ, ਦੁੱਧ ਪੀ ਕੇ ਹੋਣੇ ਆ, ਅੱਜ ਜਾਂਦੇ ਫੀਡ ਤੇ ਲੱਗ ਜਾਣੇ ਆ ਇਹ, ਠੀਕ ਹੈ।
ਕਿਹਨੇ ਦੇਣੇ, ਉਦੋਂ ਬਾਅਦ ਤਾਂ ਦੁੱਧ ਹੀ ਪੀ ਗਏ ਹੋਣਗੇ। ਸਹੀ ਗੱਲ ਹੈ ਜੀ।
ਤੇ ਵੀਰੇ ਕੋਈ ਹੁਣ ਸੀਮਨ ਹੀ ਪੰਜ ਪੰਜ ਹਜ਼ਾਰ ਦਾ ਯਾਰ।
ਇਹ ਤਾਂ ਸੀਮਨ ਤਾਂ ਬਹੁਤ ਮਹਿੰਗਾ ਮਹਿੰਗਾ ਪਿਆ ਜੀ।
ਹਾਂ ਚਲੋ ਪਛਾਣੇ ਆ ਬੰਦੇ, ਆਪਾਂ ਨਹੀਂ ਕਹਿੰਦੇ।
ਠੀਕ ਹੈ ਜੀ।
ਆਹ ਜੋੜੀ ਆ ਵੀਰੇ, ਇੱਕ ਆ ਜਰਸੀ ਆ ਬੱਚੀ, ਇਹਦੇ ਦਿਖਾਈ ਮੜਿਆ, ਝੋਲੀਆਂ ਦਿਖਾਈ ਇਹਨਾਂ ਦੀਆਂ, ਦੇਖੀ ਦੇਖੀ, ਠੀਕ ਹੈ ਜੀ।
ਤੇ ਇਹ ਜਰਸੀ ਤੇ ਇੱਕ ਐਚ ਐਫ ਆ ਜਾਂਦੀ ਹੈ ਤੋਹਫਾ। ਲਓ ਜੀ, ਝੋਲੀ ਕਰਾਓ ਚੈੱਕ, ਬੜੀ ਟੌਪ ਦੀ ਝੋਲੀ ਹੈ।
ਚਾਰ ਚਾਲੀ ਥਾਣਾ ਮਾੜਾ ਫੇਸ ਫੇਸ ਜ਼ਰੂਰ ਦਿਖਾਇਓ ਇਹਨਾਂ ਦੇ ਇੱਧਰ ਨੂੰ।
ਲਓ ਜੀ, ਠੀਕ ਹੈ ਜੀ, ਫੇਸ ਦਿਖਾ ਦਿੰਦੇ ਆ ਇਹਨਾਂ ਨੂੰ, ਇੱਧਰ ਨੂੰ ਮੋੜ ਦਿਓ, ਪੱਠੇ ਖਾਣ ਲੱਗੀਆਂ ਹੋਈਆਂ।
ਮੈਂ ਮੋੜ ਹੀ ਜੰਨਾ ਯਾਰ ਖੋਲ ਕੇ ਨਾ, ਪਤਾ ਕੀ ਆ ਵੀਰੇ, ਮੁੜ ਕੇ ਨਾ ਫੇਸ ਨਹੀਂ ਦੀਦਾ ਵਿੱਚ ਵੀਡੀਓ ਤੇ, ਕਹਿੰਦਾ ਬਈ ਦਿਖਿਆ ਨਹੀਂ ਨਾ, ਲੈ ਵੀ ਬੰਨੀ ਚੱਲ।
ਠੀਕ ਹੈ ਵੀਰੇ।
ਦੇਖੋ ਮਾੜਾ ਦੋਨੇ ਬੱਚੇ, ਇਹ ਲੈ
ਲਓ ਜੀ, ਕਰੋ ਕੁਆਲਟੀਆਂ ਚੈੱਕ।
ਇਹ ਲਓ, ਦੇਖੋ ਮੂੰਹ ਬਾਈ,
ਠੀਕ ਹੈ ਜੀ, ਓਕੇ ਹੈ ਵੀਰੇ, ਡਨ ਆ ਜੀ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਬੰਦ ਹੀ ਬਸ।
ਆ ਆ ਆ ਦੇਖੋ ਜਰਸੀ, ਕੋਈ ਬੰਦਾ ਹਿਮਾਚਲ ਵਾਲੀ ਜਰਸੀ ਕਹਿ ਦੇਵੇ, ਆਪਾਂ ਬੱਚੀ ਫ੍ਰੀ ਦੇ ਦਿਆਂਗੇ।
ਹੂੰ ਬੱਚੀ ਫਰੀ ਦੇ ਦਿਆਂਗੇ।
ਆਪਣੇ ਕੋਲੇ ਕੋਈ ਵੀ ਨਿਕਲਿਆ ਹਿਮਾਚਲ ਚ। ਆ ਦੋ ਬੱਚੇ ਜਰਸੀ ਦੇ ਪਹਿਲਾਂ ਦਿਖਾਏ ਆ, ਪੰਜਾਬ ਦੀ ਪਤਾ ਹੀ ਲੱਗਦਾ ਯਾਰ ਪੰਜਾਬ ਦੇ ਬੱਚਿਆਂ ਦਾ, ਇਹਨਾਂ ਦੀ ਗਰੋਥ ਹੀ ਇਹੋ ਜਿਹੀ ਹੁੰਦੀ ਬੱਚਿਆਂ ਦੀ।
ਹਾਂ, ਵੈਸੇ ਹੀ ਪਤਾ ਲੱਗ ਜਾਂਦਾ ਗਾ ਜੀ। ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਉਹ ਤਾਂ ਫਿਰ ਪੰਜ ਪੰਜ ਕਿੱਲੋ ਦੁੱਧ ਵਾਲੀਆਂ ਹੁੰਦੀਆਂ।
ਇਹਦੀ ਫੇਸ ਕੁਆਲਿਟੀ ਦਿਖਾ ਦੀ ਨਿੱਕੀ ਬੱਚੀ ਦੀ, ਬਹੁਤ ਸੋਹਣੀ ਆ ਦਿਖਾਈ, ਮੇਰੇ ਬਹੁਤ ਪਸੰਦ ਆ ਬੱਚੀ।
ਲਓ ਜੀ, ਦਿਖਾਤੀ ਜੀ, ਦਿਖਾਤੀ। ਰੰਗ ਪ੍ਰਿੰਟ ਬੜਾ ਚੰਗਾ ਜੀ ਇਹਨਾਂ ਦਾ।
ਦੇਖੀ ਬਾਈ ਛੱਡੀ ਮਾੜਾ, ਦੇਖੋ ਜੀ ਲੈ, ਠੀਕ ਹੈ ਜੀ।
ਲਓ ਜੀ, ਠੀਕ ਹੈ ਵੀਰੇ। ਤੇ ਊਂ ਵੀ ਸੰਭੇ ਭਲੇ ਆ।
ਸੰਭੇ ਭਲੇ ਬੱਚੇ ਦੁੱਧ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋ ਨੰਬਰ ਜੋੜੇ ਦੀ ਡਿਮਾਂਡ?
ਇਹ ਜੀ ਸਾਢੇ ਬਾਰਾਂ ਹਜ਼ਾਰ ਦਾ ਦੇਣਾ ਵੀਰੇ, ਕੋਈ ਨਹੀਂ ਦਿੰਦਾ ਬਾਰਾਂ ਸੌ ਰੁਪਏ ਜੇ ਬੱਚੀ ਹੈ ਜੀ।
ਜੋੜਾ ਨਹੀਂ ਦਿੰਦੇ।
ਮੈਂ ਨਹੀਂ ਕਹਿੰਦਾ, ਤੁਸੀਂ ਆਪਦੇ ਸਾਰੀਆਂ ਵੀਡੀਓ ਦੇਖ ਲਓ, ਜੇ ਆਪਣਾ ਭਾਅ ਪਸੰਦ ਲੱਗਿਆ ਤਾਂ ਆਪਣੇ ਤੋਂ ਲੈ ਵੀਰੇ, ਨਹੀਂ ਦਿੰਦਾ ਬਾਰਾਂ ਸੌ ਚ।
ਛੇ ਹਜ਼ਾਰ ਬਾਹਰ। ਸਹੀ ਗੱਲ ਹੈ ਜੀ।
ਤੁਸੀਂ ਦੇਖੋ ਮੈਂ ਲਿਆ ਕੇ ਤੇ ਕੋਈ ਵੱਡਾ ਹੀ ਨਹੀਂ ਹੈਗਾ, ਸਾਰੀਆਂ ਵੇਚ ਕੇ ਤਿੰਨ ਚਾਰ ਹਜ਼ਾਰ ਵਾਲਾ ਕੰਮ ਹੁੰਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਜੀ, ਤੇ ਅੱਗੇ ਤਿੰਨ ਨੰਬਰ ਜੋੜਾ ਆ ਗਿਆ। ਇਹ ਚਮਕ ਦਮਕ ਬੜੀ ਆ ਬੱਚਿਆਂ ਦੀ।
ਆ ਜੋੜਾ ਆ ਗਿਆ ਜੀ, ਬਹੁਤ ਚਮਕ ਬੱਚਿਆਂ ਦੀ। ਆ ਦੇਖੋ ਥਣ ਦਿਖਾਓ ਇਹਦੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਵੀਰੇ ਬੱਚੇ ਮੰਨ ਲਓ ਕੋਈ ਪੰਜਾਂ ਛੇ ਛੇ ਮਹੀਨਿਆਂ ਦੇ ਬੱਚੇ, ਸਾਰੇ ਹੀ ਪਲੇ ਹੋਏ ਆ ਪੂਰੇ।
ਠੀਕ ਹੈ, ਪਲੇ ਹੋਏ ਆ ਜੀ। ਠੀਕ ਹੈ, ਚੰਗਾ ਮਦਰ ਮਿਲਕ ਰਿਕਾਰਡ ਆ ਜੀ ਇਹਨਾਂ ਦਾ।
ਹਾਂਜੀ ਲੈ ਆ ਦੇਖੋ ਵੀਰੇ, ਲੈ ਠੀਕ ਹੈ ਜੀ।
ਲਓ ਜੀ, ਇਹ ਵੀ ਤੋੜ ਦਿਓ।
ਵੀਰੇ ਇੱਕ ਕਹਤਾ ਕੀ ਆ ਬਰਾੜ ਸਰ, ਆਪਾਂ ਇਹ ਆਪਣੇ ਵਾਸਤੇ ਲੈਂਦੇ, ਆਪਾਂ ਕਿਸੇ ਵਾਸਤੇ ਨਹੀਂ ਪਹਿਲਾਂ ਲੈਂਦੇ, ਆਪਾਂ ਆਪਣੇ ਵਾਸਤੇ ਲੈਂਦੇ ਆ ਵੀ ਜਿਹਨੂੰ ਪਾਲ ਗਈ ਆਪਾਂ ਇਹ ਕਿੰਨੇ ਦਾ ਤਿਆਰ ਹੋਊਗਾ, ਕਿੰਨਾ ਖਰਚਾ ਹੋਊਗਾ।
ਹੂੰ, ਸਹੀ ਗੱਲ ਹੈ ਜੀ।
ਐਂ ਤਾਂ ਵੀਰੇ ਇਹਨੂੰ ਪਾਲ ਕੇ ਨਹੀਂ ਵੀ ਤੀਹ ਹਜ਼ਾਰ ਦਾ ਬੱਚਾ ਵਿਕ ਜੂ, ਇਹ ਜੇ ਗਾਂ ਬਣ ਗਈ ਕੋਈ ਮੁੱਲ ਮੋੜੂਗਾ।
ਨਾ ਜੀ ਨਾ, ਇਹ ਤਾਂ ਗੱਲ ਬਾਹਲੀ ਗਾਂਹ ਵਾਲੀ ਆ।
ਹਾਂ ਹੁਣ ਇੱਦੇ ਦੇ ਲੰਮੇ ਪੱਠ ਪੁੜੇ ਬੱਚਿਆਂ ਦੇ ਐਂ ਥੋੜੀ ਆ ਵੀ ਲੱਤਾਂ ਪਰ ਡਿੱਗੀ ਜਾਂਦੇ।
ਸਹੀ ਗੱਲ ਹੈ ਜੀ।
ਹਾਂਜੀ
ਕੁਆਲਿਟੀ ਇਹਨਾਂ ਦੀ ਵੀ ਚੰਗੀ ਹੈ, ਫੇਸ ਕੁਆਲਿਟੀ ਸੋਹਣੀ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ, ਚਮਕ ਦਮਕ ਵਾਲੀ ਹੈ।
ਬਹੁਤ ਸੋਹਣੇ ਬੱਚੇ ਆ ਜੀ, ਬਰੀਡ ਬਹੁਤ ਆ, ਕੁਆਲਿਟੀ ਵੱਲੋਂ ਨਹੀਂ ਬੱਚਾ ਘੱਟ ਹੈਗਾ।
ਸਹੀ ਗੱਲ ਹੈ ਜੀ। ਤੇ ਇਹ ਜੋੜਾ
ਇਹ ਜੋੜਾ ਵੀਰੇ ਮੰਨ ਲਓ ਮੁੱਲ ਤਾਂ ਚਲੋ ਵੱਧ ਗਿਆ, ਫਿਰ ਭੁਲੇਖਾ ਪੈਂਦਾ, ਇਹ ਵੀ ਉਨੇ ਦੇ ਰੱਖਿਆ ਸਾਢੇ ਬਾਰਾਂ ਦਾ ਰੱਖ।
ਜੇ ਚਾਰ ਹੀ ਲੈ ਜੇ,
ਚੱਲ ਲੈ ਕੇ ਮਾਨਤਾਨ ਕਰ ਦਾਂਗੇ ਬਾਈ, ਮਾਨਤਾਨ ਤੈਨੂੰ ਮੈਂ ਕਿਹਾ ਮੈਂ ਜਮਾਂ ਹੀ ਐਨ ਖਿੱਚ ਕੇ ਕੰਮ ਕਰ ਲੈਂਦਾ ਨਾ ਸਾਢੇ ਬਾਰਾਂ ਖਿੱਚ ਕੇ।
ਖੱਚ ਗਏ।
ਉਹ ਯਾਰ ਅਗਲੇ ਨੇ ਜਿਹਨੇ ਮੈਂ ਜਿਹਨੇ ਵੀਡੀਓ ਦੇਖ ਲਈ ਨਾ, ਮੈਂ ਬਦਾਵੇ ਨਾ ਕਹਿਣਾ, ਅਗਲਾ ਰਹਿ ਰੂ ਨਹੀਂ ਕਰ ਦੇਣਾ ਪਾ ਸਾਢੇ ਬਾਰਾਂ ਹਜ਼ਾਰ ਦੋ ਬੱਚੀਆਂ ਹੋਣੀਆਂ।
ਸਹੀ ਗੱਲ ਆ ਜੀ।
ਹਾਂ ਆਹ ਦੇਖੋ ਜੀ, ਜਰਸੀ ਬਹੁਤ ਚੰਗੀ ਆ, ਸਟਰਕਚਰ ਬਹੁਤ ਚੰਗਾ, ਖੀਰੇ ਬੱਚੇ।
ਆਹ ਜਰਸੀ ਭਾਲੀ ਚੰਗੀ ਲਈ ਫਿਰਦਾ ਤਾਂ ਦੰਦੋ ਕਿਵੇਂ ਆ? ਗਾਰੰਟੀ।
ਹਾਂਜੀ ਹਾਂਜੀ ਵੀਰੇ, ਜਿਹੜੀ ਦੱਸ ਕੇ ਦਊਂਗਾ ਉਹੀ ਚੀਜ਼ ਨਿਕਲੂਗੀ।
ਠੀਕ ਆ, ਠੀਕ ਹੈ ਵੀਰੇ।
ਹਾਂਜੀ ਆਹ ਦਿਖਾਈਏ ਵੀਰੇ ਮਾੜਾ ਤੋਰ ਕੇ।
ਇਹ ਤੋਰ ਦੀ ਮਾੜਾ ਜਿਹਾ ਇਹਨੂੰ, ਚੰਗੀ ਆ ਵੈਰ, ਨਾੜਾਂ ਨੂੜਾਂ ਐ ਖੜੀਆਂ ਇਹਦੀਆਂ।
ਹਾਂ ਬਹੁਤ ਹੀ ਚੰਗਾ ਯਾਰ ਸਟਰਕਚਰ ਭੈਣੇ ਆਏ ਆ ਮੈਂ। ਆ ਦੇਖੋ ਦੂਜੀ ਦੇ ਲਓ ਨਾਲ, ਲੈ ਹਟ ਜਾ
ਲਓ ਜੀ, ਦੂਜੀ ਵੀ ਚੰਗੀ ਹੈ ਨਾਲ, ਦੂਜੀ ਐਚ ਐਫ ਚ ਆ ਜਾਂਦੀ ਹੈ। ਫੇਸ ਕੁਆਲਿਟੀ ਬਾਹਲੀ ਸੋਹਣੀ, ਚਮਕ ਦਮਕ ਵਾਲੀਆਂ ਬੱਚੀਆਂ ਨੇ ਜੀ।
ਤੋਰ ਦੀ।
ਫੋਟ ਛਾਂਗ ਦੀ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਵੀਰੇ, ਫੁੱਲ
ਠੀਕ ਆ, ਜੇ ਫੋਟ ਛਾਂਗ ਨਿਕਲ ਆਈ ਇੱਥੇ ਆਏ ਦੇ
ਯਾਰ। ਬੱਚੀ ਦਾ ਹਰ ਇੱਕ ਹੀ ਫ੍ਰੀ ਦਿੰਦਾ, ਆਪਾਂ ਕਿਰਾਇਆ ਵੀ ਦੇ ਦਾਂਗੇ। ਹਾਂ ਕਿਰਾਇਆ ਵੀ ਦੇ ਦਾਂਗੇ, ਬੱਚੀ ਵੀ ਲੈ ਜਾਓ, ਕਿਰਾਇਆ ਵੀ ਲੈ ਲਓ, ਹੋਰ ਸਾਂ ਨਹੀਂ ਨਿਕਲਦੀ।
ਕਿਰਾਇਆ ਵੀ ਲੈ ਲਾ, ਅਗਲਾ ਘਰੇ ਲੈ ਜੇ ਆਵੇ। ਠੀਕ ਹੈ ਵੀਰੇ। ਲਓ ਜੀ ਕਮਾਲ।
ਠੀਕ ਹੈ ਵੀਰੇ, ਲੈ ਜੀਏ, ਲੈ ਭਾਈ ਲੈ।
ਠੀਕ ਹੈ, ਲੈ ਚੱਲੋ ਜੀ, ਲੈ ਚੱਲੋ।
ਬਹੁਤ ਸੋਹਣੀਆਂ ਪਿਆਰੀਆਂ ਬੱਚੀਆਂ ਵਾ, ਕੁਆਲਿਟੀ ਕਬੱਡੀ ਬਹੁਤ ਸੋਹਣੀ, ਸੋਹਣੀਆਂ ਬਹਿੜਾ ਮੰਨਣਗੀਆਂ ਜੀ।
ਸਹੀ ਗੱਲ ਹੈ। ਠੀਕ ਹੈ ਵੀਰੇ।
ਹਾਂਜੀ ਐਂ ਨਹੀਂ ਹੈਗਾ ਕਿਸੇ ਗੱਲ ਦੀ, ਬੋਦੀ ਵਾਲੀਆਂ ਬੱਚੀਆਂ।
ਠੀਕ ਹੈ ਜੀ, ਠੀਕ ਹੈ ਵੀਰੇ।
ਥਾਣਾ ਦੇਖੋ ਚਾਰ ਚਾਰ ਹੀ, ਥਾਣ ਵੀ ਸੋਹਣੇ ਅੱਗੇ ਐਪ ਤੇ ਆ ਜੀ।
ਲਓ ਜੀ ਕਰੋ। ਹਾਂਜੀ, ਇਹ ਵੀ ਚੰਗੀ ਹੈ ਜੀ।
ਆ ਲਓ ਲਓ ਥਾਣ ਮੋਟੇ ਮੋਟੇ ਥਾਣਾ, ਇਹ ਨਹੀਂ ਵੀ ਨਿੱਕੇ ਨਿੱਕੇ, ਬਹੁਤ ਵਧੀਆ ਥਾਣ।
ਤੇ ਇਹ ਜੋੜਾ, ਇਹ ਜਿਹੜਾ ਤੋੜ ਕੇ ਦਿਖਾਇਆ ਜੀ,
ਕਿਹੜਾ ਜੀ ਇਹ ਜੋੜਾ ਵੀਰੇ? ਜੇ ਹੁਣ ਕਹੀਏ ਤਾਂ ਆਪਾਂ ਲੋਕ ਇਹੋ ਜਿਹਾ ਬੱਚਾ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਏ ਦਾ ਵਿਕੀ ਜਾਂਦਾ ਮਾਰਕੀਟ ਜੋ ਰੇਟ ਅੱਜ ਦਾ, ਤੇ ਆਪਾਂ ਜੋੜਾ ਹੀ ਵੀਰੇ ਬਾਈ ਹਜ਼ਾਰ ਨੂੰ ਦੇ ਦਾਂਗੇ।
ਜੋੜੇ ਦਾ, ਹਾਂ ਗਿਆਰਾਂ ਦਾ।
ਹਾਂ ਗਿਆਰਾਂ ਗਿਆਰਾਂ ਹਜ਼ਾਰ ਦਾ ਬੱਚਾ ਪੈ ਜਾਊਗਾ। ਕੁਆਲਿਟੀ ਬਹੁਤ ਆ ਵੀਰੇ, ਜਮਾ ਜਮਾ ਸੋਚ ਸੋਚ ਕੇ ਯਾਰ ਰੇਟ ਪਾਏ ਹੋਏ, ਜਮਾ ਜਮਾ ਹੀ ਵੀਰੇ ਯਾਰ।
ਕੁਆਲਿਟੀ ਬਹੁਤ ਯਾਰ, ਜਮਾਂ ਹੀ ਸੋਚ ਸੋਚ ਕੇ ਬਸ ਪੰਜ ਪੰਜ ਸੌ ਹੀ ਲੈਣਾ, ਹਜ਼ਾਰ ਹਜ਼ਾਰ ਪੰਜ ਸੌ।
ਯਕੀਨ ਕਰਿਓ, ਚਾਹੇ ਕੋਈ ਮੇਰੇ ਤੇ ਕਰੇ ਨਾ ਕਰੇ, ਆਹੀ ਕੁਛ ਹੈ ਨਹੀਂ।
ਹੂੰ ਆਹੀ ਕੁਛ ਹੈ ਨਹੀਂ ਕੋਈ ਬਾਲਾ
ਹਾਂ ਇਹੀ ਕੁਛ, ਯਕੀਨ ਕਰੇ ਕੋਈ ਨਾ ਕਰੇ, ਆਪਾਂ ਨਹੀਂ ਕਰਾਉਣਾ ਨਹੀਂ ਕਰਨਾ ਚਾਹੁੰਦੇ ਯਾਰ। ਠੀਕ ਆ, ਅਗਲੇ ਨੇ ਜਿਹਨੇ ਕਰਨਾ ਉਹਨੇ ਕਰ ਲੈਣਾ, ਪਰ ਇਹ ਕੋਲ ਸ਼ੌਂਕ ਵੀ ਹੈਗਾ ਯਾਰ ਆਪਾਂ ਨੂੰ, ਐ ਹੁੰਦਾ ਵੀ ਖੜੀਆਂ ਰਹਿਣ ਪੰਜ ਚਾਰ ਸੋਹਣੀਆਂ ਲੱਗਦੀਆਂ ਖੜੀਆਂ ਯਾਰ, ਹੋਰ ਨਹੀਂ ਗੱਲ, ਰੌਣਕ ਜੀ ਲੱਗੀ ਰਹਿੰਦੀ ਆ।
ਆਪਦਾ ਠੀਕ ਹੈ ਜੀ, ਠੀਕ ਹੈ ਜੀ, ਰੌਣਕ ਜੀ ਲੱਗੀ ਰਵੇ ਘਰ। ਠੀਕ ਹੈ ਵੀਰੇ।
ਹਾਂਜੀ ਆ ਦੇਖੋ
ਤੇ ਅੱਗੇ ਜੋੜਾ ਨੰਬਰ ਆ ਗਿਆ ਆਪਣਾ ਪੰਜ
ਇੱਕ ਦੋ ਤਿੰਨ ਚਾਰ ਨੰਬਰ ਜੋੜਾ ਜੀ।
ਪੰਜ ਆਹ ਨਹੀਂ, ਆਹ ਪੰਜ ਨੰਬਰ ਜਿਹੜਾ ਦਿਖਾਉਣ ਦਿਖਾ ਰਹੇ ਆ।
ਆ ਇਹ ਪੰਜ ਨੰਬਰ ਜੋੜਾ ਜੀ। ਹਾਂਜੀ ਹਾਂਜੀ ਹਾਂਜੀ
ਦੰਦੋਂ ਕਿਵੇਂ ਆ
ਇਹ ਵੀਰੇ ਦੰਦਾਂ 'ਚ ਤਿੰਨ ਬੱਚੀਆਂ, ਆਹ ਬੱਚੇ ਖੀਰੇ।
ਇਹ ਤਿੰਨੇ ਨਗ
ਹਾਂਜੀ ਆਹ ਤਿੰਨ ਬੱਚੀਆਂ ਦੰਦਾਂ 'ਚ, ਆਹ ਬੱਚੀ ਆਪਣਾ, ਇਹ ਬੱਚੀ ਹੋਊਗੀ ਮੈਂ ਨਾ, ਇਹ ਚਾਰ ਦੰਦ ਹੋਊਗੀ, ਦੰਦਾਂ 'ਚ ਬੱਚੀ।
ਦੰਦ ਦੰਦ ਚੱਕੇ ਵੇ ਆ ਜਾਨੀ।
ਹਾਂ ਦੰਦ ਚੱਕੇ ਚਾਰ ਤਿੰਨਾਂ ਨੇ।
ਠੀਕ ਹੈ ਵੀਰੇ।
ਹਾਂਜੀ ਫੇਰ ਸਾਡੀ ਇਹ ਨਾ ਜੀ ਨਾ, ਇਹਦਾ ਦੇਖੋ ਆ ਵੱਡੀ ਬੱਚੀ ਦਿਖਾਈ
ਤਿੰਨਾਂ ਚੋਂ ਕਿਸੇ ਦੇ ਫੋੜ ਛਾਂਗ ਹੋਵੇ। ਠੀਕ ਹੈ ਵੀਰੇ, ਲਓ ਕਰ ਲਓ ਚੈੱਕ। ਇਹਦੇ ਵੈਸੇ ਟਾਈਮ ਨਾ ਚੈੱਕ ਦਾਣਾ ਜਾ।
ਆਹ ਦਿਖਾ ਦੇਣੇ ਪਹਿਲਾਂ। ਵੈਸੇ ਹੋਣਾ ਜੀ ਮਾੜਾ ਜਿਹਾ, ਨਹੀਂ ਨਹੀਂ ਦਾਣਾ ਜਿਹਾ ਹੋਣਾ ਜੀ ਉਹਦਾ, ਉਹਦਾ ਊਂ ਯਾਰ ਬਿੰਦੀ ਜੀ ਨਹੀਂ ਹੁੰਦੀ ਵਿਚਾਲੇ।
ਠੀਕ ਆ, ਹਾਂ ਬਿੰਦੀ ਜੀ ਦਾ।
ਨਾ ਜੀ ਨਾ, ਫੋਟੋ ਵਾਲਾ ਕੰਮ ਕਬਾ।
ਠੀਕ ਆ, ਇਹ ਤੇ
ਇਹ ਬਰਾੜ ਸਾਹਿਬ ਬੱਚੀਆਂ ਹੈਗੀਆਂ ਬਹੁਤ ਚੰਗੀਆਂ ਗਾਈਆਂ ਜੀ, ਚੰਗੀ ਘਰੋਂ ਆਈਆਂ। ਕੋਈ ਆਪਾਂ ਕਹਿਣਾ ਆਪਾਂ ਤਾਂ ਪੈਸੇ, ਆਪਾਂ ਕਿਹੜਾ ਕੋਈ ਕਹਿੰਦੇ ਵੀ ਇਹ ਬਈ ਕੋਈ ਆਪਾਂ ਸੀਮਣ ਦਾ ਨਹੀਂ, ਪਰ ਬੱਚੀਆਂ ਬਹੁਤ ਚੰਗੀਆਂ ਗਾਵਾਂ ਦੀਆਂ, ਸੇਵਾ ਹੈ ਨਹੀਂ, ਸੇਵਾ ਹੈ ਨਹੀਂ ਵੀਰੇ।
ਠੀਕ ਆ, ਠੀਕ ਆ, ਸੇਵਾ ਹੈ।
ਜਿਹਨਾਂ ਨੇ ਸੇਵਾ ਹੋ ਗਈ, ਜਿੱਦਾਂ ਦੇ ਰੰਗ ਪ੍ਰਿੰਟ ਆ, ਜੋ ਮਰਜ਼ੀ ਕਰ, ਠੀਕ ਹੈ, ਜਿੱਦਾਂ ਦਾ ਮਰਜ਼ੀ ਆ ਬਰੀਡ ਬਣਾ ਲਾ।
ਸਹੀ ਆ। ਇਹ ਮੇਰੇ ਹਿਸਾਬ ਨਾਲ ਆ ਫੋਟਾਂ ਜਿਹੀਆਂ ਫੁੱਟੀਆਂ ਵੇ ਹਨਾ।
ਹਾਂ ਬਾਹਰ ਕੱਢ ਕੇ ਦਿਖਾਵਾਂ ਵੀਰੇ ਬਣੀ।
ਹਾਂ ਬਾਹਰ ਲਈ ਫੋਟਾਂ ਜਿਹੀਆਂ ਫੁੱਟੀਆਂ ਵੈਸੇ ਹਨਾ,
ਹਾਂ ਫੋਟਾ ਫੋਟਾਂ ਹੀ ਉਹ ਸੈਂਕ ਦਿਖਾਏ ਨਾ, ਜਦੋਂ ਮਾੜੇ ਘੱਟ ਦਸ ਨਹੀਂ ਲੱਗ ਜਾਂਦੀ।
ਸਹੀ ਨਹੀਂ ਦਿਖਾਈ ਉਹ ਹਨਾ।
ਹਾਂ ਬਦਲਣਾ ਨਹੀਂ ਹੈਗਾ, ਜੇ ਵੱਧ ਜੀ ਉਹ ਵੀ ਗਾਰੰਟੀ ਨਾ, ਉਹ ਤਾਂ ਨਾ ਜੀ ਆਪਾਂ ਤਾਂ ਜਿਵੇਂ ਆਈਆਂ ਉਵੇਂ ਹੀ ਦੇ ਦੇਣੀਆਂ ਹਨਾ।
ਇਹ ਤਾਂ ਲੈ ਵੀ ਜਾਣਗੀਆਂ ਵੈਸੇ, ਆਪਾਂ ਨੀ ਕੰਮ ਕਰਦੇ ਬਾਹਣ ਵਾਲਾ।
ਹਾਂ ਅਗਲਾ ਦਾਗੀ ਜਾਵੇ ਨਾ ਦਾਗੀ।
ਲਓ ਜੀ,
ਨਹੀਂ ਲੋੜ ਵੀ ਹੈ ਨਹੀਂ ਇਹਨਾਂ ਦੀ ਯਾਰ,
ਕੁਆਲਟੀਆਂ ਬਹੁਤ ਨੇ ਜੀ।
ਬੜਾ ਪ੍ਰਿੰਟ ਚੰਗਾ ਯਾਰ ਨਜਾਇਜ਼।
ਇਹ ਦੋਨੇ, ਇਹ ਸੌਰੀ ਤਿੰਨੇ ਦੰਦਾਂ 'ਚ ਆ ਜੀ, ਦੰਦ ਚੱਕੇ ਹੋਏ ਆ ਇਹਨਾਂ ਦੇ।
ਖੜ ਖੜ ਕੋਈ ਕੋਈ
ਬਾਕੀ ਪੂਰੀ ਡਿਟੇਲ ਤੁਸੀਂ ਬਾਈ ਕੋਲੋਂ ਲੈ ਲਓ।
ਖੜਾ ਵੀਰੇ, ਧੁੱਪੇ ਕੀਤੀਆਂ ਅੱਖਾਂ 'ਚ ਵੱਜਦੀਆਂ ਦੇ ਲਾ ਬਰਾੜ ਹੈ।
ਸਹੀ ਗੱਲ, ਬਾਕੀ ਬਾਈ ਦੀ ਗੱਲ ਸਹੀ ਆ ਬਾਈ, ਚੀਜ਼ ਬਾਹਲੀ ਚੰਗੀ ਆ ਤੇ ਸੇਵਾ ਵਾਲੇ ਪੱਖ ਤੋਂ ਗਈਆਂ ਇਹ।
ਲੈ ਮੋੜ ਲਾ ਵੀਰੇ। ਹਾਂ ਚੀਜ਼ ਚੰਗੀ, ਸੇਵਾ ਨਹੀਂ ਹੋਈ ਕਿਤੇ, ਦੋ ਦੋ ਗੱਟੇ ਖਾ ਜਾਣ ਬਰਾੜ ਬੋਦੀਆਂ ਦੇਖ ਬੱਚੀਆਂ ਦੇ। ਲੈ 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 ਕਹਿ ਦਿੰਦੇ ਏ ਬੀ ਐਸ ਦੀਆਂ ਕੋਈ ਜੇ ਕਹਿ ਦਿੰਦੇ ਆਪਾਂ, ਪਰ ਆਪਾਂ ਨੂੰ ਸਿਮਰਨ ਤੇ ਕਹਿ ਲੱਗਣਾ ਹਾਂ ਬਈ ਜਿੰਨੀ ਕੁਆਲਿਟੀ ਆ, ਕੁਆਲਿਟੀ ਦਾ ਕੋਈ ਅੰਤ ਨਹੀਂ ਸੇਵਾ ਦਾ।
ਸਹੀ ਗੱਲ ਆ। ਇਹ ਗੱਭਣ ਰਹਿ ਗਈਆਂ ਤੇ ਕਿਆ ਬਾਤਾਂ ਹੀ ਹੋ ਜਾਣ ਹੈਂ ਜਿੰਨੀ ਕੁਆਲਿਟੀ। ਚੱਲ ਆਪਾਂ ਕਾਹਨੂੰ ਕਹਿ ਕੇ ਦੇਣਾ ਜਦੋਂ ਪਤਾ ਨਹੀਂ ਆਪਾਂ ਨੂੰ।
ਨਾ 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 ਆਪਾਂ ਕਹਿੰਦੇ ਨਹੀਂ ਵੀਰੇ ਕਿਸੇ ਦਾ ਨਾ।
ਠੀਕ ਹੈ ਵੀਰੇ।
ਪਰੇ ਲੈ ਜਾ ਕੋਈ।
ਤੇ ਇਹਦੀ ਡਿਮਾਂਡ
ਇਹ ਵੀ ਵੀਰੇ ਬਾਈ ਹਜ਼ਾਰ ਦੀਆਂ।
ਇਹ ਵੀ ਗਿਆਰਾਂ ਗਿਆਰਾਂ ਹਜ਼ਾਰ ਦੀ।
ਹਾਂ ਇਹ ਵੀ ਗਿਆਰਾਂ ਗਿਆਰਾਂ ਹਜ਼ਾਰ ਦੀਆਂ, ਮੇਲਾ ਲੁੱਟ ਲਓ ਯਾਰ।
ਲੁੱਟ ਲਓ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ ਹੋਵੇ ਬੰਦੇ ਦੇ ਮੈਂ ਗਾਰੰਟੀ ਦਿੰਦਾ, ਉਹਨੇ ਕਹਿਣਾ ਸਾਰੀਆਂ ਹੀ ਲੈ ਲਾ ਯਾਰ।
ਅੱਛਾ,
ਬਾਈ ਅੱਜ ਜਿਹਦੇ ਬਾਰਾਂ ਵੱਛੀਆਂ ਘਰੇ ਜਾਂਦੀਆਂ, ਟਾਈਮ ਤਾਂ ਮਤਲਬ ਰੁੱਖਾ ਮਿੱਸਾ ਦਾ ਪਾ ਹੀ ਦਿੰਦਾ ਉਹਨਾਂ ਨੂੰ, ਕਣਕ ਵਾਲੇ ਵਾਂ ਚਾਰ ਹੋ ਜਾਣਾ ਠੀਕ ਹੈ, ਕਣਕ ਵਾਲੇ ਵਾਂ ਚਾਰ ਹੋ ਗਿਆ ਬਾਈ, ਫਰੀ ਪਾਲਣੀਆਂ ਬਾਰਾਂ ਵਹਿੜਾਂ ਤਿਆਰ ਹੋ ਗਈਆਂ ਕਿੰਨੇ ਦੀਆਂ ਸੋਚ ਗਏ ਹੁਣ ਮੈਂ
ਹਾਂ ਹਾਂ, ਸਹੀ ਗੱਲ ਹੈ ਜੀ। ਮੰਨ ਲਓ ਇੱਕ ਸਾਲ ਸਾਂਭ ਲਿਆ ਤੇ ਬਾਹਲਾ ਨਹੀਂ ਤਾਂ ਤੂੰ ਮੋਟਾ ਜਿਹਾ ਰੱਖ ਲਾ ਬਈ, ਸੱਤਰ ਹਜ਼ਾਰ ਦਾ ਹਿਸਾਬ ਰੱਖ ਲਾ ਤੇ ਦਸ ਲੱਖ ਤੋਂ ਵਹਿੜਾ ਪਾਰ ਜਾ।
ਵੀਰੇ ਕੋਈ ਕਾਰੋਬਾਰ ਦੇ ਹੁਣ ਕਹਾਂਗੇ ਇਹਨਾਂ ਨੇ ਉਹੀ ਪਾਣੀ ਪੀ ਲੈਣਾ, ਉੱਥੇ ਚਾਰ ਬੰਦਾ ਪਾਇਆ ਹੋਇਆ ਚਾਰ ਖਾ ਲੈਣਾ, ਤੇ ਬਾਰਾਂ ਬਾਰਾਂ ਬਹਿੜਾਂ ਉਹੀ ਨਹੀਂ ਆ ਜਾਂਦੀਆਂ।
ਹਾਂ, ਚਾਰ ਹੋਵੇ ਬੰਦੇ ਦੇ ਉਹ ਹੀ ਨਹੀਂ ਆ ਜਾਂਦੀ ਹੈ।
ਹਾਂਜੀ
ਸਹੀ ਗੱਲ ਆ।
ਚਲੋ ਹੁਣ ਮਿਹਨਤ ਕਰਕੇ ਜੇ ਕਹੀਏ ਹੁਣ ਵੀਰੇ ਮਿਹਨਤ, ਹਾਂ ਵੀਰੇ ਮਿਹਨਤ ਤਾਂ ਹੈ, ਹਾਂ ਨਹੀਂ ਮਿਹਨਤ ਹੈਗੀ ਆ,
ਪਰ ਅਗਲੇ ਦੀ ਮਿਹਨਤ ਵੀ ਹੋਊਗੀ, ਇਹ ਗੱਲ ਨਹੀਂ ਗੀ ਐਟੋਮੈਟਿਕ ਤਾਂ ਪਾਲਣੀਆਂ ਹੀ ਨਹੀਂ ਇਹਨਾਂ ਨੇ, ਸੇਵਾ ਤਾਂ ਕਰਨੀ ਪੈਣੀ ਹੈ ਇਹਨਾਂ ਦੀ।
ਪਰ ਆਪਾਂ ਬਾਰਾਂ ਬੱਸੀਆਂ ਫਾਰਮ 'ਚ ਵੀ ਆਪਦੇ 'ਚ ਸਵਾ ਕੇ ਤਿਆਰ ਕਰਨੀਆਂ, ਹੁਣ ਪੁੱਲ ਇੱਥੇ ਹੁੰਦੀਆਂ ਨਹੀਂ ਫਿਰ ਆ ਬਾਰਾਂ ਬੱਸੀਆਂ ਕਿੰਨੇ ਦਾ ਦੁੱਧ ਪੀ ਜਾਣਗੀਆਂ, ਫੀਡ ਖਾ ਜਾਣਗੀਆਂ ਕਿੰਨੇ ਦੀ, ਮੋਟਾ ਅੰਦਾਜ਼ਾ ਲਾ ਲਾ।
ਬੋਲੇ ਮੋਟਾ ਜਿਹਾ ਅੰਦਾਜ਼ਾ ਲਾ ਲਾ।
ਹਾਂ ਤੇ ਹੁਣ ਇਹਦੇ ਟੀਕਾ ਲੱਗਿਆ, ਜੇ ਇੱਕੋ ਹੀ ਰਹਿ ਗਈ ਇਹਨੇ ਸਾਰੀਆਂ ਫ੍ਰੀ ਕਰ ਦੇਣੀ।
ਇਹ ਤਾਂ ਅੱਛਾ, ਇਹ ਕਿੰਨਾ ਸਮਾਂ ਹੋ ਗਿਆ?
ਇਹਦੇ ਟੀਕਾ ਲੱਗਿਆ ਵੀਰੇ ਇਹਨੂੰ ਅਠਾਈ ਤੋਂ ਤੀਹ ਦਿਨ ਹੋ ਗਏ, ਭਾਵੇਂ ਚੈੱਕ ਕਰਾ ਲਵੇ ਅਗਲਾ।
ਠੀਕ ਹੈ ਜੀ, ਠੀਕ ਹੈ, ਆਪਾਂ ਖਾਲੀ ਚ ਦੇਣੀ ਹੈ।
ਹਾਂ ਮਾਲਕਾਂ ਨੇ ਮੈਨੂੰ ਦੱਸਿਆ ਵਾ, ਤੇ ਆਪਾਂ ਖਾਲੀ 'ਚ ਦੇਣੀ ਹੈ। ਹਾਂ ਉਹ ਕਹਿੰਦੇ ਬਈ ਨਾ ਹੀਟ ਕੱਢੀ ਆ ਤੇ ਨਾ ਇਹ ਮੁੜ ਕੇ ਬੋਲੀ, ਅਸੀਂ ਸੀਮਨ ਦੋ ਰੰਗ ਲਵਾਤਾ।
ਠੀਕ ਹੈ ਜੀ।
ਹਾਂ
ਤੇ ਜੇ ਇਹ ਰਹੇਗੀ ਤਾਂ ਇੱਕ ਨੇ ਪੂਰਾ ਕਰ ਜਾਣਾ।
ਇਹਦਾ ਇਹਦਾ ਦੇਖੀ ਤੇ ਥਾਂ ਦਿਖਾਈ ਬਰਾੜ ਕਿੰਨੇ ਮੋਟੇ ਦੇਖੀ, ਝੋਲੀ ਦੇਖ ਕਿੰਨੇ ਵਧੀਆ ਥਣ ਦੇਖ ਲੈ ਲੈ ਸਾਊ ਬਹੁਤ ਨਾ, ਠੰਡੀ ਤਾਂ ਬਹੁਤ ਆ, ਸੀਲ ਬਹੁਤ ਦੇਖ ਦੱਸ ਦੇ ਬਹੁਤ ਵਧੀਆ ਥਣ, ਸੇਵ ਸੀਲ ਬਹੁਤ।
ਲਓ ਜੀ, ਠੰਡੀ ਹੈ ਪੂਰੀ ਹੈ ਨਾ। ਲਓ ਜੀ, ਹਾਂਜੀ, ਠੀਕ ਹੈ।
ਹਾਂ ਬਸ ਫੇਰ ਦੇ ਪਿੰਕ ਨੋਜ ਆ, ਦਿਖਾ ਦਿਓ ਮਾੜਾ ਜਿਹਾ।
ਤੇ ਪੈਂਸ਼ਨ ਹੋ ਜਾ। ਠੀਕ ਹੈ। ਤੇ ਇਹ ਇਹਦੀ ਡਿਮਾਂਡ
ਹਾਂ ਬਹੁਤ ਵਧੀਆ ਬਸ। ਇਹਦੀ ਡਿਮਾਂਡ ਵੀ ਨਿੱਕੀ ਡਿਮਾਂਡ ਇੱਕ ਹੀ ਰੱਖਣੀ ਅੱਜ ਸਾਢੇ ਬਾਰਾਂ ਹਜ਼ਾਰ।
ਕਿੰਨੀ? ਸਾਢੇ ਬਾਰਾਂ ਹਜ਼ਾਰ।
ਹਾਂਜੀ
ਅੱਛਾ, ਇਹ ਤਾਂ ਮੁੱਠੇ ਵਾਲਾ ਕੰਮ ਕਰਤਾ, ਉਹ ਕਿਦਾਂ ਨਹੀਂ ਫਿਰ ਤੂੰ ਹੈ।
ਨਾ ਮੈਨੂੰ ਫਿਰ ਭੁਲੇਖਾ ਪੈ ਜਾਂਦਾ ਬਾਹਲਾ, ਮੁੱਲ ਵੱਧ ਘੱਟ ਤਾਂ ਨਹੀਂ ਕਰਦਾ ਮੈਂ, ਜੇ ਕਈ ਵਾਰ ਤਾਂ ਜਿਹੜੀ ਉਹਨੇ ਲਈ ਹੁੰਦੀ ਉਹਨਾਂ ਵੀ ਕਰ ਦਈਦਾ, ਫਿਰ ਕਹੀਦਾ ਇੱਕ ਮੁੱਲ ਜੀ ਨਾ ਪਤਾ ਲੱਗ ਜਾਂਦਾ।
ਅੱਛਾ, ਠੀਕ ਆ, ਪਤਾ ਲੱਗਦਾ ਰਹਿੰਦਾ ਨਗ ਜ਼ਿਆਦਾ।
ਹਾਂ ਜ਼ਿਆਦਾ ਨਾ।
ਠੀਕ ਆ, ਬਾਕੀ ਜਿਹਨੂੰ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।